ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਦੁੱਧ ਦਾ ਭਰਿਆ ਕੈਂਟਰ ਅਚਾਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਜਿਹੜਾ ਕੈਂਟਰ ਚਾਲਕ ਆ, ਉਹ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ, ਪਰ ਉੱਥੋਂ ਦੇ ਰਾਹਗੀਰਾਂ ਦੀ ਮਦਦ ਦੁਆਰਾ ਉਸ ਚਾਲਕ ਨੂੰ ਜਿਹੜਾ ਹਸਪੀਟਲ ਪਹੁੰਚਾਇਆ ਜਾਂਦਾ ਹੈ। ਤਾਂ ਉਹ ਜਿਹੜਾ ਕੈਂਟਰ ਚਾਲਕ ਆ, ਉਸ ਦਾ ਨਾਮ ਨਵਦੀਪ ਸਿੰਘ ਦੱਸਿਆ ਜਾ ਰਿਹਾ ਤੇ ਇਹ ਜਿਹੜੀ ਖਬਰ ਆ, ਪੰਜਾਬ ਦੇ ਫਿਲੌਰ ਤੋਂ ਆ ਰਹੀ ਆ। ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਕਿ ਇੱਕ ਦੁੱਧ ਦਾ ਭਰਿਆ ਕੈਂਟਰ ਜਿਹੜਾ ਉਹ ਫਿਲੌਰ ਤੋਂ ਵਾਪਸ ਰੋਡ ਤੇ ਆਇਆ, ਤਾਂ ਜਦੋਂ ਉਹ ਜਿਹੜਾ ਕੈਂਟਰ ਆ, ਕੁਝ ਲੋਕ ਇਹ ਕਹਿ ਰਹੇ ਕਿ ਜਿਹੜਾ ਕੈਂਟਰ ਆ, ਉਹਦੇ ਜਿਹੜਾ ਟਾਇਰ ਆ, ਉਹ ਪੈਂਚਰ ਹੋ ਜਾਂਦਾ ਹੈ, ਤਾਂ ਜਿਹੜਾ ਕੈਂਟਰ ਆ, ਉਹਦਾ ਸੰਤੁਲਨ ਜਿਹੜਾ ਹੁੰਦਾ, ਉਹ ਵਿਗੜ ਜਾਂਦਾ ਹੈ, ਕੈਂਟਰ ਓਵਰ ਕੰਟਰੋਲ ਹੋ ਜਾਂਦਾ ਤੇ ਅਚਾਨਕ ਇੱਕ ਜਿਹੜਾ ਸਾਹਮਣੇ ਟਰੱਕ ਜਾ ਰਿਹਾ ਸੀ, ਤਾਂ ਉਹਦੇ ਨਾਲ ਜਾ ਟਕਰਾਉਂਦਾ ਹੈ ਤੇ ਜਿਹਦੇ ਕਰਕੇ ਇਸ ਕੈਂਟਰ ਦਾ ਬਹੁਤ ਜਾਨੀ ਮਾਲੀ ਨੁਕਸਾਨ ਹੋਇਆ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਕੈਂਟਰ ਜਿਹੜਾ ਪੂਰੇ ਬੁਰੇ ਤਰੀਕੇ ਨਾਲ ਨੁਕਸਾਨਿਆ ਗਿਆ, ਪਰ ਦੂਜੇ ਪਾਸੇ ਜਿਹੜੀਆਂ ਦੁੱਧ ਦੇ ਪੈਕਟ ਦੀਆਂ ਭਰੀਆਂ ਟਰੇਆਂ ਨੇ, ਉਹ ਵੀ ਖਿੱਲਰ ਜਾਂਦੀਆਂ ਨੇ ਤੇ ਦੁੱਧ ਕਾਫੀ ਜਿਹੜਾ ਦੁੱਧ ਦਾ ਭਾਰੀ ਨੁਕਸਾਨ ਵੀ ਹੋਇਆ। ਤੇ ਤੁਸੀਂ ਤਸਵੀਰਾਂ ਵਿੱਚ ਇਹ ਵੀ ਦੇਖ ਸਕਦੇ ਹੋ ਕਿ ਜਿਹੜਾ ਦੁੱਧ ਉਹ ਵੀ ਬਹੁਤ ਜ਼ਿਆਦਾ ਜਿਹੜਾ ਡੁੱਲ੍ਹ ਜਾਂਦਾ ਹੈ ਉੱਥੇ ਸੜਕ ਤੇ। ਤਾਂ ਉਹ ਜਦੋਂ ਇਹ ਹਾਦਸਾ ਵਾਪਰਦਾ ਹੈ, ਇੱਕ ਜਸਪ੍ਰੀਤ ਨਾਂ ਦਾ ਵਿਅਕਤੀ ਉਹ ਗੱਡੀ ਰੋਕ ਕੇ ਤੇ ਜਦੋਂ ਪਤਾ ਲੱਗਦਾ ਹੈ ਕਿ ਜਿਹੜਾ ਇਹ ਦੁੱਧ ਦਾ ਭਰਿਆ ਕੈਂਟਰ ਉਹ ਪੂਰੇ ਸੜਕ ਹਾਦਸੇ ਦਾ ਸ਼ਿਕਾਰ ਹੋ ਚੁੱਕਾ ਹੈ, ਤਾਂ ਜਿਹੜਾ ਜਸਪ੍ਰੀਤ ਦਾ ਨਾਂ ਦਾ ਵਿਅਕਤੀ ਆ, ਉਹ ਗੱਡੀ 'ਚੋਂ ਉਤਰ ਕੇ ਤੇ ਜਿਹੜਾ ਗੱਡੀ ਚਾਲਕ ਆ, ਕੈਂਟਰ ਚਾਲਕ ਆ, ਉਸ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ। ਬਾਹਰ ਕੱਢ ਕੇ ਕਿਵੇਂ ਨਾ ਕਿਵੇਂ ਕਰਕੇ ਉਸ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ ਤੇ ਜਿਹੜਾ ਉਹ ਨਵਦੀਪ ਚਾਲਕ ਆ, ਉਹ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਬਹੁਤ ਹੀ ਮੰਦਭਾਗੀ ਖਬਰ ਆ। ਤੇ ਜਦ ਇਹ ਪੂਰੀ ਜਾਣਕਾਰੀ ਨਿਕਲ ਕੇ ਇਹ ਵੀ ਆ ਰਹੀ ਆ ਕਿ ਜਦੋਂ ਜਿਹੜਾ ਦੁੱਧ ਦਾ ਕੈਂਟਰ ਸੀ, ਉਹ ਦੁੱਧ ਦੀ ਸਪਲਾਈ ਕਰਕੇ ਵਾਪਸ ਸਪਲਾਈ ਕਰਨ ਲਈ ਜਾ ਰਿਹਾ ਸੀ, ਤਾਂ ਅਚਾਨਕ ਜਿਹੜਾ ਉਹ ਕੈਂਟਰ ਆ, ਉਸ ਦਾ ਟਾਇਰ ਪੈਂਚਰ ਹੋ ਜਾਂਦਾ ਹੈ, ਤਾਂ ਕੈਂਟਰ ਜਿਹੜਾ ਓਵਰ ਕੰਟਰੋਲ ਹੋ ਜਾਂਦਾ ਤੇ ਅਚਾਨਕ ਇੱਕ ਸਾਹਮਣੇ ਟਰੱਕ ਜਾ ਰਿਹਾ ਸੀ, ਤਾਂ ਉਹਦੇ ਨਾਲ ਜਾ ਟਕਰਾਉਂਦਾ ਹੈ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਦੁੱਧ ਦਾ ਭਰਿਆ ਕੈਂਟਰ ਆ, ਉਹਦਾ ਕਿੰਨਾ ਭਾਰੀ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ। ਗੱਡੀ ਦੀ ਪੂਰੀ ਪਹਿਚਾਣ ਨਹੀਂ ਆ ਰਹੀ। ਜਿਹੜਾ ਕੈਂਟਰ ਦਾ ਮੂਹਰਲਾ ਤੇ ਮਗਰਲਾ ਹਿੱਸਾ ਕਿੰਨਾ ਬੁਰੇ ਤਰੀਕੇ ਨਾਲ ਨੁਕਸਾਨਿਆ ਗਿਆ ਹੈ। ਇਕੱਲਾ ਕੈਂਟਰ ਹੀ ਨਹੀਂ, ਜਿਹੜਾ ਦੁੱਧ ਦੇ ਪੈਕਟ ਦੀਆਂ ਭਰੀਆਂ ਟਰੇਆਂ ਨੇ, ਉਹ ਵੀ ਪੂਰੇ ਜਿਹੜਾ ਦੁੱਧ ਵੀ ਪੂਰਾ ਨੁਕਸਾਨਿਆ ਜਾਂਦਾ ਹੈ, ਪੈਕਟ ਜਿਹੜੇ ਖਿੱਲਰ ਜਾਂਦੇ ਆ, ਦੁੱਧ ਦੇ ਪੈਕਟ ਜਿਹੜੇ ਖੁੱਲ ਜਾਂਦੇ ਆ, ਤਾਂ ਉਹ ਦੁੱਧ ਵੀ ਬਹੁਤ ਪੂਰੇ ਤਰੀਕੇ ਦੇ ਨਾਲ ਜਿਹੜਾ ਡੁੱਲ ਜਾਂਦਾ ਏ। ਤਾਂ ਇਹਦੀ ਜਾਣਕਾਰੀ ਜਦੋਂ ਉੱਥੋਂ ਦੇ ਜਿਹੜੇ ਪੁਲਿਸ ਆ, ਉਹਨਾਂ ਨੂੰ ਪਤਾ ਲੱਗਿਆ, ਤਾਂ ਤੁਰੰਤ ਹੀ ਪੁਲਿਸ ਵੀ ਉੱਥੇ ਪਹੁੰਚਦੀ ਆ। ਤਾਂ ਉਹ ਇਹ ਜਾਂਚ ਪੜਤਾਲ ਉਹਨਾਂ ਨੇ ਸ਼ੁਰੂ ਕਰ ਦਿੱਤੀ ਆ ਕਿ ਜਿਹੜਾ ਇਹ ਹਾਦਸਾ ਵਾਪਰਿਆ ਏ, ਕਿਵੇਂ ਵਾਪਰਿਆ ਏ, ਜਾਂ ਜਿਹੜਾ ਕੈਂਟਰ ਚਾਲਕ ਸੀ ਉਸ ਦੀ ਗਲਤੀ ਸੀ ਜਾਂ ਕੋਈ ਹੋਰ ਕਾਰਨ ਸੀ, ਇਹਦੇ ਤੱਕ ਹਲੇ ਜਿਹੜੀ ਹੈ ਪੁਲਿਸ ਨੂੰ ਕੋਈ ਵੀ ਜਾਂਚ ਪੜਤਾਲ ਨਹੀਂ ਮਿਲੀ। ਪਰ ਕੁਝ ਲੋਕ ਉਹ ਕਹਿ ਰਹੇ ਆ ਕਿ ਜਿਹੜਾ ਇਹ ਕੈਂਟਰ ਆ, ਇਸ ਦਾ ਜਿਹੜਾ ਟਾਇਰ ਆ ਪੈਂਚਰ ਹੋ ਜਾਂਦਾ ਤੇ ਬਾਅਦ ਵਿੱਚ ਕੈਂਟਰ ਓਵਰ ਕੰਟਰੋਲ ਹੋ ਕੇ ਇੱਕ ਟਰੱਕ ਦੇ ਨਾਲ ਜਾ ਟਕਰਾਉਂਦਾ ਹੈ, ਤਾਂ ਬਾਅਦ ਵਿੱਚ ਜਿਹੜਾ ਕੈਂਟਰ ਹੈ ਪੂਰੇ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਤਾਂ ਕੈਂਟਰ ਪੂਰੇ ਬੁਰੇ ਤਰੀਕੇ ਨਾਲ ਨੁਕਸਾਨਿਆ ਜਾਂਦਾ ਹੈ। ਨਾਲ ਹੀ ਜਿਹੜਾ ਉੱਥੇ ਜਿਹੜਾ ਦੁੱਧ ਸਪਲਾਈ ਕਰਨ ਦਾ ਸਿਸਟਮ ਸੀ, ਦੁੱਧ ਜਿਹੜੇ ਪੈਕਟ ਭਰੇ ਹੋਏ ਸੀ, ਉਹ ਵੀ ਪੂਰੇ ਤਰੀਕੇ ਨਾਲ ਨੁਕਸਾਨੇ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਟਰੇਆਂ ਭਰੀਆਂ ਸੀ ਦੁੱਧ ਦੇ ਪੈਕਟ ਦੀਆਂ, ਉਹ ਕਿੰਨੀਆਂ ਬੁਰੇ ਤਰੀਕੇ ਨਾਲ ਖਿੱਲਰ ਜਾਂਦੇ ਆ, ਪੈਕਟ ਪਏ ਦੁੱਧ ਵੀ ਡੁੱਲ ਜਾਂਦਾ ਹੈ ਉੱਥੇ ਹੀ ਉਸ ਸੜਕ ਦੇ ਉੱਪਰ। ਤੇ ਇਹ ਜਿਹੜੀ ਖਬਰ ਆ ਪੰਜਾਬ ਦੇ ਫਿਲੌਰ ਤੋਂ ਆ ਰਹੀ ਆ। ਹਲੇ ਤੱਕ ਪੁਲਿਸ ਨੂੰ ਕੋਈ ਵੀ ਜਿਹੜਾ ਸਬੂਤ ਨਹੀਂ ਮਿਲਿਆ ਕਿ ਜਿਹੜੀ ਉਹ ਗੱਡੀ ਆ ਉਸਦਾ ਟਾਇਰ ਪੈਂਚਰ ਹੋਣ ਕਰਕੇ ਜਿਹੜਾ ਇਹ ਹਾਦਸਾ ਵਾਪਰਿਆ ਜਾਂ ਜਿਹੜਾ ਕੈਂਟਰ ਚਾਲਕ ਆ ਉਸ ਦੀ ਅਣਗਹਿਲੀ ਦੇ ਨਾਲ, ਉਸ ਦੀ ਲਾਪਰਵਾਹੀ ਦੇ ਨਾਲ ਜਿਹੜਾ ਇਹ ਸੜਕ ਹਾਦਸਾ ਵਾਪਰਿਆ। ਹਾਲੇ ਤੱਕ ਪੁਲਿਸ ਨੂੰ ਇਹਦੇ ਬਾਰੇ ਕੋਈ ਵੀ ਜਿਹੜੀ ਜਾਂਚ ਪੜਤਾਲ ਨਹੀਂ ਮਿਲੀ, ਪਰ ਪੁਲਿਸ ਨੇ ਇਹ ਕਿਹਾ ਜੇਕਰ ਇਸ ਦੇ ਰਿਲੇਟਡ ਕੋਈ ਵੀ ਖਬਰ ਸਾਹਮਣੇ ਆਵੇਗੀ ਕਿ ਜਿਹੜਾ ਚਾਲਕ ਆ ਉਸ ਦੀ ਗਲਤੀ ਸੀ ਜਾਂ ਟਾਇਰ ਪੈਂਚਰ ਹੋਣ ਕਰਕੇ ਜਿਹੜਾ ਕੈਂਟਰ ਓਵਰ ਕੰਟਰੋਲ ਹੋਣ ਕਰਕੇ ਉਹ ਟਰੱਕ ਦੇ ਨਾਲ ਜਾ ਟਕਰਾਉਂਦਾ ਏ, ਤਾਂ ਉਹਨਾਂ ਨੇ ਇਹ ਕਿਹਾ ਜੇਕਰ ਸਾਨੂੰ ਕਿਸੇ ਵੀ ਗੱਲ ਦੀ ਕੋਈ ਵੀ ਜਾਣਕਾਰੀ ਮਿਲੇਗੀ ਤਾਂ ਅਸੀਂ ਇਸ ਮੀਡੀਆ ਦੇ ਸਾਹਮਣੇ ਜ਼ਰੂਰ ਸ਼ੇਅਰ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।